ਹੈਲੋ।
ਹੈਲੋ।
ਸਲਾਮ ਅਲੈਕਮ।
ਵਾਲੇਕੁਮ ਸਲਾਮ।
ਹਾਂਜੀ, ਕੌਣ?
ਤੁਸੀਂ ਕੌਣ ਬੋਲਦੇ ਪਏ?
ਮੈਂ ਡਾਕਟਰ ਇਬਰਾਰ ਬੋਲਦਾ ਪਿਆ।
ਡਾਕਟਰ?
ਹਾਂਜੀ, ਤੁਸੀਂ ਕਿਹਨੂੰ ਫੋਨ ਕੀਤਾ?
ਅਸੀਂ ਡਾਕਟਰ ਨੂੰ ਕੀਤਾ ਹੈ ਭਈਆ।
ਜੀ, ਹੁਕਮ ਕਰੋ।
ਦਵਾਈ ਲਵਣੀ ਆਈ ਬਈ।
ਜੀ, ਤੇ ਕਲੀਨਿਕ ਤੇ ਆ ਜਾਓ।
ਅੱਛਾ, ਆ ਜਾਂਦੇ ਹਾਂ। ਹੈ ਤਾਂ ਉਹ?
ਹਾਂਜੀ, ਉਹੀ ਆ, ਮੈਂ ਝੂਠ ਬੋਲਣਾ?
ਅੱਛਾ।
ਹਾਂਜੀ, ਕਿਸ ਚੀਜ਼ ਦੀ ਦਵਾਈ ਲੈਣੀ ਹੈ, ਕੀ ਆ?
ਦਵਾਈ ਲੈਣੀ ਹੈ, ਤਬੀਅਤ ਖਰਾਬ ਜੀ ਰਹਿੰਦੀ ਹੈ ਤੇ ਮੈਂ ਪੁੱਛਣਾ ਚਾਹਨੀ ਆ ਬਈ ਫੋਨ ਤੇ ਰਾਬਤਾ ਬੰਦਾ ਕਰ ਲੈ ਠੀਕ ਹੈ ਕਿ ਤੋੜ ਆਵਣਾ ਠੀਕ ਹੈ?
ਫੋਨ ਤੇ ਪੁੱਛ ਲਓ ਕਿ ਆ ਸ਼ਾਦੀ ਹੋਈ ਹੋਈ ਤੁਹਾਡੀ?
ਨਹੀਂ।
ਕਿੰਨੀ ਉਮਰ ਆ?
ਉਮਰ ਮੇਰੀ ਹੈ 20 ਇੱਕ ਸਾਲ ਹੈ, 20-21 ਸਾਲ।
20, 21 ਸਾਲ?
ਹਾਂਜੀ।
ਤੇਰੇ ਮਾਂ ਪਿਓ ਨੇ ਤੇਰੀ ਹਾਲੇ ਸ਼ਾਦੀ ਨਹੀਂ ਕੀਤੀ?
ਨਹੀਂ।
ਮੰਮੀ ਪਾਪਾ ਜ਼ਿੰਦਾ ਨੇ?
ਹਾਂਜੀ।
ਤੇ ਉਹਨਾਂ ਨੂੰ ਕਹਿ ਨਾ, ਕੋਈ ਕੋਈ ਉਹਨਾਂ ਨੂੰ ਕਹੇ ਕਿ ਤੇਰੀ ਸ਼ਾਦੀ ਕਰਨ ਹੋਏ, ਸ਼ਾਦੀ ਨਾ ਕਰਨ ਦੀ ਵਜ੍ਹਾ ਤੋਂ ਵੀ ਮਰਦਾਂ ਹੋ ਸਕਦੀਆਂ। ਕੀ ਬਿਮਾਰੀ ਹੈ ਤੈਨੂੰ ਇਸ ਟਾਈਮ?
ਮੈਨੂੰ ਇਹ ਨਾ ਬਈ ਮੇਦੇ ਦਰਦ ਜਿਹਾ ਤੇ ਇੰਨੇ ਪਰੇਸ਼ਾਨੀ ਜੀ ਇਤਨੀ ਤਰ੍ਹਾਂ ਮੈਂ ਕਿ ਪੁੱਛ ਲਈਏ ਬਈ ਸ਼ਾਦੀ ਕਿਹੜੀ ਉਮਰ 'ਚ ਹੋ ਸਕਦੀ ਹੈ?
ਤੇ ਸ਼ਾਦੀ ਦੀ ਉਮਰ ਤੇ ਹੁਣ ਤੇਰੇ ਮਾਂ ਪਿਓ ਨੇ ਅਰੇਂਜ ਕਰਨੀ ਹੈ ਸ਼ਾਦੀ, ਤੂੰ ਉਮਰ ਤਾਂ ਤੇਰੀ ਲੰਘੀ ਜਾਂਦੀ ਆ।
ਮੈਂ ਕਿ ਪੁੱਛ ਲਈਏ ਬਈ।
ਕਿਉਂਕਿ ਸ਼ਾਦੀ ਤੇ ਅੱਜ ਕੱਲ੍ਹ ਜਿਹੜੀ ਬੱਚੀ ਦੀ ਸ਼ਾਦੀ ਆ, ਉਹ 15-16 ਸਾਲ ਦੀ ਉਮਰ 'ਚ ਹੋਈ ਜਾਂਦੀ ਆ। ਬਾਕੀ ਜਿਹੜੀ ਤੇਰੀ ਉਮਰ ਹੈਗੀ, ਉਹ ਅਗਰ 21 ਸਾਲ ਹੈ ਤੇ ਫਿਰ ਹੁਣ ਹੋਰ ਲੇਟ ਨਹੀਂ ਕਰਨਾ ਚਾਹੀਦਾ।
ਤੁਸੀਂ ਇੰਜ ਕਰੋ ਨਾ, ਤੁਸੀਂ ਆਦੇ ਮੈਂ ਘਰ ਦਾ ਹੀ ਥਾਂ ਦਵਾਈ ਦੇਸੋ ਨਾ।
ਜੀ।
ਤੇ ਮੁੜ ਜਣ ਅੰਮੀ ਪਾਪੇ ਨਾਲ ਗੱਲ ਕਰਕੇ ਨਾ ਤੁਸੀਂ ਆਪ ਕਰੇ ਸੋ, ਆਖੋ ਬਈ ਇਸ ਵਜ੍ਹਾ ਤੋਂ ਬਈ ਇਹ ਬਈ ਤਬੀਅਤ ਖਰਾਬ ਤਾਂ ਕਰੇ ਸਿੰਦੀ ਤਾਂ ਲੇਟ ਕੀਤੀ ਖਲੇਨ ਆਂਦੇ ਨਾ ਇਸ ਸਾਲ ਤੇ ਇਸ ਸਾਲ ਤੇ ਇਸ ਸਾਲ। ਤੁਸੀਂ ਆਪ ਕਰੇ ਸੋ ਨਾ, ਤਾਂ ਮੁੜ ਫੇਰ ਜਲਦੀ ਕਰੇ ਸੇ।
ਤੇ ਡਾਕਟਰ ਦਾ ਕੀ ਮਕਸਦ ਹੈ? ਅਗਲੇ ਆਖਣ ਡਾਕਟਰ ਤੂੰ, ਤੇਰਾ ਮਕਸਦ ਕੀ ਹੈਗਾ?
ਤੂੰ ਆਖਸੇ ਨਾ ਬਈ ਇਹ ਬਹੁਤ ਤਬੀਅਤ ਖਰਾਬ ਹੋਵੇ ਸੀ, ਇੰਜ ਹੋਵੇ ਸੀ, ਉਹ ਹੋਵੇ ਸੀ, ਉਹਨਾਂ ਨੂੰ ਪਰੇਸ਼ਾਨ ਕਰ ਛੋੜੀ, ਫੇਰ ਉਹ ਸ਼ਾਦੀ ਤਾਂ ਜਲਦੀ ਕਰੇ ਸੇ।
ਉਹ ਨਾ ਡਾਕਟਰ ਤੇ ਗੱਲ ਗਲਾਵਾਂ ਪਾਈ ਖੜੇ ਹੋਣਗੇ ਤੂੰ।
ਨਹੀਂ ਗੱਲ ਨਹੀਂ, ਉਹ ਇਹ ਨਿੱਕੇ ਨੇੜੇ ਸਿੱਧੇ ਸਾਦੇ ਜਿਹੜੀ ਗੱਲ ਤੂੰ ਕਰਦੇ ਸੇ, ਉਹ ਆਖਣ ਬਾਹਰ ਠੀਕ ਹੈ।
ਇੰਨੇ ਸਿੱਧੇ ਸਾਦੇ ਆ?
ਹਾਂਜੀ।
ਫਿਰ ਤੇਰਾ ਰਿਸ਼ਤਾ ਵੀ ਮੈਨੂੰ ਦੇ ਦੇਣਗੇ।
ਪਤਾ ਕਿਆ ਪਤਾ ਹੁਣ ਉਹਨਾਂ ਕੋ ਪਤਾ, ਮੈਂ ਕਿਆ ਪਤਾ।
ਤੂੰ ਮੇਰੇ ਨਾਲ ਸ਼ਾਦੀ ਕਰਨਾ ਚਾਹਨੀ? ਮੈਂ ਵੀ ਹਾਲ ਅੱਛਾ।
ਮੈਂ ਕਰ ਲੈਸਾਂ।
ਬੜੀ ਕਾਹਲੀ ਹੈ।
ਹਾਂਜੀ।
ਇਹੀ ਕਾਲ ਫੋਨ ਆਪਣੀ ਮਾਂ ਨੂੰ ਵਿਖਾ ਇੰਨੀ ਜਲਦੀ। ਆਪਣੀ ਮਾਂ ਨੂੰ ਕਹਿ ਨਾ ਕਿ ਮੇਰੀ ਮੰਮੀ ਸ਼ਾਦੀ ਕਰ, ਤੇ ਉਹ ਤੇਰੀ ਸ਼ਾਦੀ ਕਰ ਦੇਵੇ, ਜਿਹਨੇ ਡਾਕਟਰ ਨੂੰ ਵਿਖਾਈ ਜਾਂਦੀ ਹੈ।
ਮੰਮੀ ਨਹੀਂ ਕਰੇਂਦੀ, ਮੰਮੀ ਆਂਦੀ ਹੈ ਵੀ ਬਸ ਅਗਲੇ ਸਾਲ ਤੇ ਅਗਲੇ ਸਾਲ, ਅਗਲੇ ਸਾਲ। ਮੰਮੀ ਨੂੰ ਪਤਾ ਆਪ ਕਿਸ ਤਰ੍ਹਾਂ ਸ਼ਾਦੀ ਕਰਵਾਈ ਗਈ।
ਤੇ ਤੂੰ ਕਿਤੇ ਭੱਜ ਜਾ।
ਨਹੀਂ, ਭੱਜਣ ਨਾਲ ਨਹੀਂ ਬਣਦੀ ਹੈ ਭਈ, ਉਹ ਸ਼ਾਦੀ ਠੀਕ ਰਾਸੀ।
ਭੱਜ ਜਾਣ ਨਾਲ ਕੀ ਹੁੰਦਾ?
ਭੱਜਣ ਨਾਲ ਇੰਨੇ ਵਾਸੀ ਨਹੀਂ ਬੰਦੇ ਦੀ ਇੰਨੀ ਤੌਹੀਨ ਹੋ ਵੈਂਦੀ ਹੈ।
ਤੂੰ ਹੋ ਜਾਂਦੀ, ਫਿਰ ਤੇਰੀਆਂ ਵੀ ਖਬਰਾਂ ਹੀ ਆਣਗੀਆਂ ਮੋਬਾਈਲਾਂ ਤੇ ਕਿ ਆਓ ਮੈਨੂੰ ਛੱਡ ਕੇ ਭੱਜ ਗਿਆ। ਚਲੋ, ਇਹ ਸੁੱਖ ਤਾਂ ਤੈਨੂੰ ਵੀ ਹੋ ਜਾਏਗਾ।
ਇਹ ਕਰ ਦੇ ਤੇ ਨਾ ਤੇ ਫਿਰ ਠੀਕ ਹੈ, ਨਹੀਂ ਤਾਂ ਮੁੜ ਇਹੋ ਹੀ ਕਰਨਾ ਪਊ, ਹੋਰ ਕੀ ਕਰੂੰ।
ਨੰਬਰ ਤੇਰੇ ਕੋਲ ਆ ਗਿਆ ਤੇ ਨੰਬਰ ਤੈਨੂੰ ਮੈਂ ਆਪਣੀ ਸਿਮ ਖਰੀਦ ਦੇਸਾਂ ਤੇ ਉਹ ਤੂੰ ਮੇਰੇ ਨਾਲ ਗੱਲ ਕੀਤੀ ਰੱਖੀਂ।
ਠੀਕ ਹੈ ਬਾਈ, ਇਹ ਕਰ ਲੈਸਾਂ ਜੋ ਪਤਾ ਸੁਰ ਤੇ ਕਰੀਂ ਕੀ ਆਂਦੇ ਨੇ ਕੀ ਨਹੀਂ, ਮੈਨੂੰ ਤਾਂ ਦੱਸੀ, ਮੈਨੂੰ ਤਾਂ ਪਤਾ ਹੋਵੇ।
ਚਲੋ ਕੱਲ ਐਤਵਾਰ ਹੈ, ਕੱਲ ਦੀ ਛੁੱਟੀ ਹੈ, ਕੱਲ ਨੂੰ ਜਿਸ ਲਈ ਛੁੱਟੀ ਹੋਈ ਨਾ।
ਹਾਂ, ਇੰਜ ਮੈਂ ਸਿਰੇ ਦਰਦ ਤੇ ਮੈਂ ਸਹੀ ਪੈਰ ਆਸਾਂ।
ਨਹੀਂ ਤੇ ਫਿਰ ਤੇਰਾ ਪੱਪਾ ਆਵੇ ਨਾ, ਜਾਂ ਪੱਪੇ ਮਾਮੇ ਕੋਲ ਫੋਨ ਕਰਾ ਤੇ ਫੇਰ ਹੀ ਆਉਂਦਾ ਬੰਦਾ, ਸੋਹਣਾ ਲੱਗਦਾ ਵਾ। ਨਾਂ ਕੀ ਹੈ ਤੇਰਾ?
ਮੇਰਾ ਨਾਂ ਤੂੰ ਕੀ ਕਰਨਾ ਹੈ ਪੁੱਛ ਕੇ?
ਚਲੋ ਜੋ ਵੀ ਹੈਗਾ ਤੇਰਾ ਨਾਂ, ਉਹ ਤੇਰੇ ਨਾਂ ਨਾਲ ਨਾਂ ਹੈਗਾ। ਹਾਂ। ਬਹਰਹਾਲ ਠੀਕ ਹੋ ਗਿਆ ਫਿਰ, ਇਨਸ਼ਾਅੱਲਾ ਮੈਂ ਕੱਲ ਨੂੰ ਆਵਾਂਗਾ।
ਮੈਂ ਕੱਲ ਇੰਤਜ਼ਾਰ ਕਰੇਸਾਂ।
ਹਾਂ, ਲੇਕਿਨ ਤੂੰ ਆਪਣੇ ਅੱਬੂ ਨੂੰ ਨੰਬਰ ਦੇ ਕੇ ਤੇ ਉਹਦੇ ਕੋਲ ਫੋਨ ਕਰਾਈਂ ਮੈਨੂੰ, ਠੀਕ ਹੈ? ਅੱਲਾ ਹਾਫਿਜ਼। ਇੰਨੀ ਕਾਹਲੀ ਨਾ ਪੈ ਬਹਰਹਾਲ।